ਤੇ ਲਓ ਜੀ, ਬਰਸਾਤ ਦੁਬਾਰਾ ਹੋ ਗਈ ਵੀ ਆ ਚਾਲੂ। ਤੇ ਘੱਟੋ ਘੱਟ ਛੇ ਫੁੱਟ ਪਾਣੀ ਆ ਇੱਥੇ ਆ ਗਿਆ, ਛੇ ਛੇ ਫੁੱਟ ਪਾਣੀ ਖੜ ਗਿਆ ਇੱਥੇ, ਤੁਸੀਂ ਹਿਸਾਬ ਲਾ ਸਕਦੇ ਆ। ਆ ਸਾਹਮਣੇ ਜਿਹੜੇ ਲਾਏ ਹੋਏ ਆ ਸਾਰੇ ਡੁੱਬ ਗਏ ਪਾਣੀ ਦੇ ਵਿੱਚ। ਇਹ ਥੱਲੇ ਵਾਲੀ ਜ਼ਮੀਨ ਤਾਂ ਬਿਲਕੁਲ ਹੀ ਬਰਬਾਦ ਹੋ ਗਈ। ਬਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਖੇਤਾਂ 'ਚ ਗੇੜਾ ਮਾਰਨ ਆਇਆ, ਇੱਥੇ ਹੀ ਪਾਣੀ ਆ ਗਿਆ ਸਾਡੇ ਵੀ। ਸਾਰੀ ਜਿਹੜੀ ਜ਼ਮੀਨ ਆ ਆਪਣੀ ਸਾਰੀ ਡੁੱਬ ਗਈ ਉਹ। ਤਿੰਨ ਚਾਰ ਦਿਨ ਹੋ ਗਏ ਮੈਂ ਆਇਆ ਨਹੀਂ ਸੀਗਾ, ਅੱਜ ਖੇਤਾਂ 'ਚ ਗੇੜਾ ਮਾਰਨ ਆਇਆ ਤੇ ਤੁਹਾਨੂੰ ਵੀ ਦਿਖਾਉਂਦੇ ਆ। ਬਾਈ ਨੁਕਸਾਨ ਸਾਰੇ ਪੰਜਾਬ 'ਚ ਹੀ ਹੋਇਆ ਏ, ਤੇ ਜਿਹੜੇ ਨੀਵੇਂ ਇਲਾਕੇ ਆ ਉੱਥੇ ਪਾਣੀ ਸਾਰੇ ਪਾਸੇ ਖੜ ਗਿਆ ਏ, ਚਾਹੇ ਉਹ ਖੇਤ ਆ ਚਾਹੇ ਘਰ ਆ ਕਿਸੇ ਦੇ, ਤੇ ਸਾਰੇ ਪਾਸੇ ਪਾਣੀ ਵੜ ਗਿਆ। ਤੇ ਮੀਂਹ ਦੁਬਾਰਾ ਸ਼ੁਰੂ ਹੋ ਗਿਆ ਫੇਰ। ਕੱਲ੍ਹ ਪਰਸੋਂ ਚਾਰ ਤਿੰਨ ਦਿਨ ਹੋ ਗਏ ਮੀਂਹ ਪੈਂਦੇ ਨੂੰ, ਹਟਦਾ ਹੀ ਨਹੀਂ ਹੈਗਾ ਮੀਂਹ। ਉਧਰੋਂ ਫਲੱਡ ਗੇਟ ਖੋਲ੍ਹੀ ਜਾਂਦੇ ਆ ਤੇ ਧਾਨਾਂ 'ਚ ਵੀ ਪਾਣੀ ਖੜ ਗਿਆ ਸਾਰਾ। ਔਖਾ ਹੋਇਆ ਪਿਆ ਜ਼ਿਮੀਂਦਾਰ ਜੱਟਾਂ ਦਾ, ਕਿਸਾਨਾਂ ਦਾ। ਤੇ ਬਾਈ ਤਿੰਨ ਚਾਰ ਦਿਨ ਹੋ ਗਏ ਮੀਂਹ ਪੈਂਦੇ ਨੂੰ ਲਗਾਤਾਰ, ਮੀਂਹ ਨਹੀਂ ਹਟਦਾ ਹੈਗਾ। ਦੁਬਾਰਾ ਫੇਰ ਲੱਗ ਗਿਆ ਅੱਜ, ਤੇ ਹਾਈ ਰੈੱਡ ਤੇ ਕਰਿਆ ਹੋਇਆ ਪੰਜਾਬ, ਫੇਰ ਦੁਬਾਰਾ ਰੈੱਡ ਅਲਰਟ ਕੀਤਾ ਹੋਇਆ ਜਾਰੀ। ਬਾਕੀ ਪਤਾ ਨਹੀਂ ਕੀ ਬਣੂਗਾ। ਤੇ ਉਧਰ ਸੇਵਾ ਨਿਰੰਤਰ ਜਾਰੀ ਹੈ, ਆਪਣੇ ਪਿੰਡੋਂ ਵੀ ਗਈ ਹੈ ਸੇਵਾ, ਤੇ ਹੋਰ ਵੀ ਜਿਹੜੀ ਰਸਦ ਪਾਣੀ ਆ ਉਹ ਇਕੱਠਾ ਕਰ ਰਹੇ ਆ। ਪੂਰਾ ਯੋਗਦਾਨ ਪਾਓ ਤੁਸੀਂ ਵੀ। ਆਪਾਂ ਵੱਲੋਂ ਵੀ ਜਿੰਨਾ ਕੁ ਸਰਿਆ ਹੈ, ਜਿੰਨਾ ਕੁ ਆਪਾਂ ਕਰ ਸਕਦੇ ਉਨਾ ਕੁ ਵੱਧ ਤੋਂ ਵੱਧ ਕੀਤਾ ਆਪਾਂ ਨੇ। ਤੇ ਜੋ ਆਪਣਾ ਗੁਪਤ ਦਾਨ ਆ, ਜੋ ਵੀ ਜਿੰਨਾ ਦੇ ਸਕਦਾ ਹੈ ਉਹ ਕਰਨਾ ਚਾਹੀਦਾ ਏ। ਤੇ ਬਾਕੀ ਬਾਈ ਤੁਹਾਨੂੰ ਦਿਖਾਉਂਦੇ ਆਪਣੀ ਜ਼ਮੀਨ ਬਿਲਕੁਲ ਇਹ ਬਰਬਾਦ ਹੋ ਗਈ ਆ, ਸਾਰੇ ਖੇਤ ਡੁੱਬ ਗਏ ਆ। ਦਸ ਵੀਹ ਕਿੱਲੇ ਸੀਗੇ ਇੱਥੇ, ਉਹ ਸਾਰੀ ਪਾਣੀ ਦੀ ਮਾਰ ਹੇਠ ਆ ਗਈ ਆ। ਤੇ ਤੁਹਾਨੂੰ ਦਿਖਾਉਂਦੇ ਆ, ਆਹ ਦੇਖੋ, ਆਹ ਉੱਪਰ ਵਾਲੇ ਧਾਨ ਬਚੇ ਨੇ, ਆ ਜਿਹੜੀ ਜੀਰੀ ਲਾਈ ਹੋਈ ਆ ਉੱਪਰ ਵਾਲੀ, ਆਹ ਜ਼ਮੀਨ ਬਚੀ ਆ ਪਾਣੀ ਤੋਂ। ਤੇ ਮੀਂਹ ਹੁਣ ਫੇਰ ਲੱਗਿਆ ਹੋਇਆ, ਦੁਬਾਰਾ ਫੇਰ ਸਟਾਰਟ ਹੋਇਆ ਹੋਇਆ ਮੀਂਹ। ਤੇ ਦਿਖਾਉਂਦੇ ਆ ਤੁਹਾਨੂੰ ਹੜ੍ਹਾਂ ਦੇ ਹਾਲਾਤ ਆ ਜਿਹੜੇ, ਹੜ੍ਹਾਂ ਤਾਂ ਕੋਈ ਨਹੀਂ ਬਚਿਆ ਹੈਗਾ ਬਾਈ ਇਸ ਵਾਰ ਪੰਜਾਬ ਦੇ ਵਿੱਚ, ਸਾਰੇ ਪਾਸੇ ਮਾਰ ਪਈ ਆ ਹੜ੍ਹਾਂ ਦੀ। ਲਓ ਜੀ, ਇਹ ਸਾਰੀ ਜ਼ਮੀਨ ਸਾਰੀ ਖਰਾਬ ਹੋ ਗਈ ਆ। ਤੁਸੀਂ ਪਹਿਲਾਂ ਮੇਰੀਆਂ ਵੀਡੀਓ ਦੇ ਵਿੱਚ ਦੇਖ ਸਕਦੇ ਆ, ਇੱਥੇ ਫਸਲ ਸੀਗੀ ਖੜੀ ਪਹਿਲਾਂ, ਤੇ ਸਾਰੇ ਖੇਤ ਆਪਣੇ ਜਿਹੜੀ ਜ਼ਮੀਨ ਆ ਸੁੱਕੀ ਪਈ ਸੀਗੀ, ਤੇ ਇੱਥੇ ਤੱਕ ਪਾਣੀ ਆ ਗਿਆ ਜੀ, ਦੇਖ ਸਕਦੇ ਆ। ਆਹ ਸਮਾਧ ਵੀ ਮੈਂ ਦਿਖਾਈ ਹੋਈ ਆ ਬਾਬਾ ਜੀ ਦੀ, ਸਮਾਧ ਤੱਕ ਪਾਣੀ ਆ ਗਿਆ ਇਹ ਪੂਰਾ। ਘੱਟੋ ਘੱਟ ਇਹ ਛੇ ਛੇ ਫੁੱਟ ਪਾਣੀ ਆ ਥੱਲੇ ਹੋਇਆ ਵਾ। ਚਾਰੇ ਪਾਸੇ ਦੇਖ ਸਕਦੇ ਤੁਸੀਂ।
ਇਹਦੀ ਨਿਕਾਸੀ ਵੀ ਕੋਈ ਨਹੀਂ ਹੈਗੀ। ਉਹ ਸਾਹਮਣੇ ਡਾਕ ਲੱਗ ਗਈ ਹੈ ਜੀ ਨਹਿਰ ਦੀ, ਸਾਹਮਣੇ ਭਾਖੜਾ ਨਹਿਰ ਹੈ। ਤੇ ਆ ਖੁੰਡ ਗੱਡੇ ਹੋਏ ਆ, ਤਾਰਾਂ ਲਾਈਆਂ ਹੋਈਆਂ ਸੇਫਟੀ ਵਾਸਤੇ, ਤੇ ਸਾਰੀਆਂ ਡੁੱਬ ਗਈਆਂ ਵਿੱਚ। ਲਓ ਜੀ, ਮੀਂਹ ਹੋਰ ਤੇਜ਼ ਹੋ ਗਿਆ ਏ ਤੇ ਇੰਨਾ ਟੋਭੇ ਵਾਂਗੂ ਹਰਿਆਲੀ ਜੰਮ ਗਈ ਆ। ਬਸ ਇੰਨਾ ਕੁ ਫਰਕ ਰਹਿ ਗਿਆ ਡੌਲ ਦਾ, ਇੱਧਰ ਪਾਣੀ ਵੜ ਜਾਣਾ ਇਹ। ਜੇ ਇੱਕ ਦਿਨ ਦਿਹਾੜੀ ਹੋਰ ਪੈ ਗਿਆ ਨਾ ਜ਼ੋਰ ਨਾਲ ਮੀਂਹ, ਇਹ ਸਾਰਾ ਪਾਣੀ ਇੱਧਰ ਵਿੱਚ ਵੜ ਜਾਣਾ ਇਹਦੇ। ਤੇ ਲਓ ਜੀ, ਬਰਸਾਤ ਦੁਬਾਰਾ ਹੋ ਗਈ ਵੀ ਆ ਚਾਲੂ। ਇਹ ਘੱਟੋ ਘੱਟ ਛੇ ਫੁੱਟ ਪਾਣੀ ਆ ਇੱਥੇ ਆ ਗਿਆ, ਛੇ ਛੇ ਫੁੱਟ ਪਾਣੀ ਖੜ੍ਹ ਗਿਆ ਇੱਥੇ, ਤੁਸੀਂ ਹਿਸਾਬ ਲਾ ਸਕਦੇ ਆ। ਆਹ ਸਾਹਮਣੇ ਜਿਹੜੇ ਲਾਏ ਹੋਏ ਆ ਸਾਰੇ ਡੁੱਬ ਗਏ ਪਾਣੀ ਦੇ ਵਿੱਚ ਇਹ। ਆਹ ਥੱਲੇ ਵਾਲੀ ਜ਼ਮੀਨ ਤਾਂ ਬਿਲਕੁਲ ਹੀ ਬਰਬਾਦ ਹੋ ਗਈ। ਤੇ ਇਹ ਘੱਟੋ ਘੱਟ ਇੱਕ ਸਾਲ ਲੱਗ ਜਾਣਾ ਇਹਨੂੰ ਪਾਣੀ ਨਿਕਲਣ ਨੂੰ ਇੱਥੇ, ਇੱਕ ਸਾਲ ਡੇਢ ਸਾਲ ਇਹਦੇ ਫਸਲ ਨਹੀਂ ਹੋਣੀ ਹੈਗੀ। ਆਹ ਥੋੜ੍ਹਾ ਜਿਹਾ ਰਹਿ ਗਿਆ ਇਹਦੇ ਨਾਲ ਵਿੱਚ ਪ- ਪਾਣੀ ਵੜਨ ਨੂੰ। ਇਹ ਵਾਲੇ ਆਪਣੇ ਉੱਪਰਲੇ ਖੇਤ ਹੈ ਤੇ ਹਿਸਾਬ ਲਾ ਲਓ ਤੁਸੀਂ, ਪਾਣੀ ਦੇ ਬਰਾਬਰ ਆ ਗਿਆ ਇਹ। ਲਓ ਜੀ, ਅੱਧੇ ਫੁੱਟ ਦਾ ਫਰਕ ਰਹਿ ਗਿਆ ਸਾਰਾ, ਇੱਕ ਫੁੱਟ ਦਾ। ਜੇ ਮੀਂਹ ਨਾ ਰੁਕਿਆ ਇਹ ਦੁਬਾਰਾ, ਫੇਰ ਇਹਨੇ ਸਿਰੇ ਤੱਕ ਪਾਣੀ ਆ ਜਾਣਾ ਉੱਪਰ ਤੱਕ। ਉੱਪਰ ਵਾਲੀ ਵੀ ਮਾਰ ਕਰੂੰਗਾ ਜ਼ਮੀਨ ਨੂੰ, ਇਹ ਸਾਰਾ ਕੁਝ ਡੁੱਬ ਜਾਣਾ ਇੱਥੇ। ਦੇਖ ਲਓ ਕਿਹੜੇ ਲੈਵਲ ਤੱਕ ਪਾਣੀ ਆ ਗਿਆ, ਚਾਰੇ ਪਾਸੇ ਪਾਣੀ ਓ ਪਾਣੀ ਹੋਇਆ ਪਿਆ। ਬਾਈ ਕੁੱਲ ਮਿਲਾ ਕੇ ਕੁਛ ਨਹੀਂ ਬਚਦਾ ਹੈਗਾ ਫਸਲਬਾੜੀ ਚੋਂ। ਫਰੀ ਦੀ ਪੱਲੇ ਇਹ ਮਿਹਨਤ ਪੈਂਦੀ ਆ, ਇਹ ਬਸ ਪੱਲਿਓਂ ਪੈਸੇ ਲਾਉਣੇ ਪੈਂਦੇ ਆ ਹਰੇਕ ਸਾਲ। ਤੇ ਪਰਲੀ ਸਾਈਡ ਵੀ ਮੈਂ ਤੁਹਾਨੂੰ ਦਿਖਾਉਂਦਾ, ਇਹ ਜ਼ੂਮ ਕਰਕੇ ਦਿਖਾਉਂਦਾ। ਪਰਲੀ ਸਾਈਡ ਦਾ ਟੋਭਾ ਹੀ ਬਣ ਗਿਆ ਪੂਰਾ, ਬੱਤਕਾਂ ਤੈਰ ਰਹੀਆਂ ਉਹਦੇ 'ਚ। ਬਹੁਤ ਭਾਰੀ ਨੁਕਸਾਨ ਹੋ ਗਿਆ, ਇਹ ਸਾਰੀ ਜ਼ਮੀਨ ਜਿਹੜੀ ਆ ਪਾਣੀ 'ਚ ਡੁੱਬ ਗਈ ਆਪਣੀ। ਤੇ ਆਪਾਂ ਖੇਤ ਦੇ ਪਰਲੇ ਬੰਨੇ ਆ ਗਏ, ਪਰਲੇ ਬੰਨੇ ਵੀ ਤੁਹਾਨੂੰ ਦਿਖਾਉਂਦੇ ਆ, ਇਹ ਵੀ ਸਾਰਾ ਪਾਣੀ ਡੁੱਬ ਗਿਆ ਇੱਧਰ ਵੀ। ਲਓ ਜੀ, ਇਹ ਤਾਂ ਬਰਾਬਰ ਹੀ ਪਾਣੀ ਆ ਗਿਆ ਧਾਨਾਂ ਦੇ, ਜੀਰੀ ਦੇ ਬਰਾਬਰ ਪਾਣੀ ਆ ਗਿਆ, ਪੂਰਾ ਪਾਣੀ ਪਾਣੀ ਖੜ੍ਹਾ ਇੱਥੇ। ਤੇ ਲਓ ਜੀ, ਦਿਖਾਉਂਦੇ ਆ ਤੁਹਾਨੂੰ ਪਰਲੇ ਖੇਤ। ਇਹ ਪਹਿਲਾਂ ਕਈ ਦਿਨ ਦਾ ਪਾਣੀ ਖੜ੍ਹਾ, ਜਿਹੜੇ ਪਹਿਲੇ ਮੀਂਹ ਪਏ ਆ ਉਸ ਟਾਈਮ ਖੜ੍ਹ ਗਿਆ ਸੀ ਪਾਣੀ ਇਹ, ਇਸ ਕਰਕੇ ਇਹਦੇ ਉੱਪਰ ਹਰਿਆਲੀ ਜਿਹੀ ਜੰਮ ਗਈ, ਇਹ ਗਰੀਨ ਗਰੀਨ ਜਿਹਾ ਘਾਹ ਜਿਹੜਾ ਜੰਮਿਆ ਹੁੰਦਾ ਪਾਣੀ ਦੇ ਉੱਪਰ। ਤੇ ਜਿਹੜੇ ਹੁਣ ਦੁਬਾਰਾ ਬਾਰਿਸ਼ਾਂ ਸ਼ੁਰੂ ਹੋਈਆਂ ਉਹਦੇ ਨਾਲ ਹੋਰ ਜ਼ਿਆਦਾ ਲੈਵਲ ਵੱਧ ਗਿਆ ਇਹਦਾ ਪਾਣੀ ਦਾ। ਤੇ ਦੇਖ ਸਕਦੇ ਆ ਤੁਸੀਂ, ਔਖਾ ਬਾਈ ਐਤਕੀ ਸਾਰੇ ਪੰਜਾਬ ਦਾ ਹੀ ਔਖਾ ਹੋ ਗਿਆ। ਤੇ ਹਜ਼ਾਰਾਂ ਲੱਖਾਂ ਏਕੜ ਜਿਹੜੀ ਜ਼ਮੀਨ ਆ ਬਰਬਾਦ ਹੋ ਗਈ ਹੈ। ਦੇਖ ਸਕਦੇ ਹੋ ਤੁਸੀਂ ਪਰਲੀ ਸਾਈਡ ਵੀ ਆ ਜਿਹੜੀ ਝੜੀ ਜਿਹੀ ਖੜ੍ਹੀ ਆ ਦਰਖਤਾਂ ਦੀ, ਇਹ ਤੋਂ ਪਰਲੀ ਸਾਈਡ ਵੀ ਜ਼ਮੀਨ ਹੈਗੀ ਆ, ਇਹ ਕਿਸੇ ਹੋਰ ਦੀ ਆ। ਇੱਥੇ ਵੀ ਸਾਰੇ ਪਾਸੇ ਪਾਣੀ ਖੜ੍ਹਾ ਏ। ਬਾਰਿਸ਼ ਹਜੇ ਵੀ ਨਹੀਂ ਰੁਕ ਰਹੀ, ਦੁਬਾਰਾ ਫੇਰ ਸ਼ੁਰੂ ਹੋਈ ਵੀ ਹੈ ਸਵੇਰ ਦੀ। ਉਹ ਅਠਤਾਲੀ ਘੰਟੇ ਤੋਂ ਵੀ ਉੱਪਰ ਹੋ ਗਏ ਮੀਂਹ ਪੈਂਦੇ ਨੂੰ, ਲਗਾਤਾਰ ਪਈ ਜਾ ਰਿਹਾ। ਥੋੜ੍ਹੀ ਬਹੁਤੀ ਬ੍ਰੇਕ ਲੈਂਦਾ ਅੱਧੇ ਵੀਹ ਅੱਧੇ ਘੰਟੇ ਦੀ, ਵੀਹ ਮਿੰਟ ਦੀ, ਫੇਰ ਕੰਮ ਸ਼ੁਰੂ ਹੋ ਜਾਂਦਾ ਏ। ਇੱਥੇ ਹੀ ਪਾਣੀ ਲੱਗ ਗਿਆ ਖੜ੍ਹਨ ਇਹ। ਇੱਕ ਦਿਹਾੜੀ ਹੋਰ ਆ, ਜੇ ਨਾ ਰੁਕਿਆ ਨਾ ਇਹ, ਇਹ ਉੱਪਰ ਵਾਲੇ ਖੇਤ ਵੀ ਖਰਾਬ ਹੋਣਗੇ ਸਾਰੇ। ਅਤੇ ਬਾਕੀ ਬਾਈ ਚਲੋ ਕੋਈ ਗੱਲ ਨਹੀਂ, ਦੁਨੀਆ ਦੇ ਨਾਲ ਹੀ ਹੈ। ਹਜ਼ਾਰਾਂ ਲੱਖਾਂ ਲੋਕਾਂ ਦਾ ਨੁਕਸਾਨ ਹੋਇਆ ਏ ਅਤੇ ਕੀ ਕਰ ਸਕਦੇ ਆ, ਕੁਦਰਤ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ ਹੈਗਾ। ਬਾਕੀ ਕਿਸੇ ਤੋਂ ਆਸ ਵੀ ਨਾ ਰੱਖੋ। ਆਪਾਂ ਸੋਸ਼ਲ ਮੀਡੀਆ 'ਤੇ ਦੇਖਦੇ ਹੀ ਆ, ਕੋਈ ਕਿੰਨੀਆਂ ਪੋਸਟਾਂ ਪਾ ਰਿਹਾ ਵੀ ਕਿਸੇ ਨੇ ਪੁੱਛਿਆ ਨਹੀਂ ਹੈਗਾ, ਫਲਾਣਾ ਨਹੀਂ ਆਇਆ, ਧਮਕਾਣੇ ਮੰਤਰੀ ਨੇ ਨਹੀਂ ਬਿਆਨ ਦਿੱਤੇ ਹੈਗੇ। ਬਾਈ ਕਿਸੇ ਨੇ ਨਹੀਂ ਦੇਣੇ ਹੈਗੇ, ਇਹ ਆਪਣੇ ਆਪੇ ਕਰਨਾ ਪੈਣਾ ਏ। ਪੰਜਾਬੀ ਜਿਹੜੀ ਦਲੇਰ ਕੌਮ ਆ, ਉਹਨਾਂ ਨੂੰ ਪਤਾ ਵੀ ਇਹਨਾਂ ਨੇ ਆਪੇ ਨਜਿੱਠ ਲੈਣਾ ਏ ਜਿਹੜੀ ਮੁਸੀਬਤ ਇਹਨਾਂ ਦੇ ਉੱਪਰ ਬਣੀ ਹੋਈ ਆ। ਅਤੇ ਇਸ ਕਰਕੇ ਆਪਾਂ ਨੂੰ ਆਪ ਹੀ ਸਾਰਾ ਕੁਛ ਕਰਨਾ ਪੈਣਾ ਹੈ। ਆਪਾਂ ਇੱਕ ਦੂਸਰੇ ਦੀ ਹੈਲਪ ਕਰਾਂਗੇ ਜ਼ਰੂਰ, ਅਤੇ ਕਰ ਰਹੇ ਆ। ਪਰਮਾਤਮਾ ਸੁੱਖ ਰੱਖੇ ਸਾਰਿਆਂ ਨੂੰ, ਚੜ੍ਹਦੀ ਕਲਾ 'ਚ ਰੱਖੇ। ਅਤੇ ਮੁਸੀਬਤਾਂ ਆਉਂਦੀਆਂ ਰਹਿੰਦੀਆਂ, ਕੋਈ ਗੱਲ ਨਹੀਂ ਆ। ਇੱਕ ਵਾਰ ਜੈਕਾਰਾ ਲਾ ਕੇ ਖਿੱਚ ਦਿਆ ਕਰੋ ਕੰਮ ਨੂੰ ਸਾਰੇ ਜਣੇ। ਅੱਜ ਤਾਂ ਪੰਜ ਕੁ ਮਿੰਟ ਦੀ ਬ੍ਰੇਕ ਲੈਂਦਾ ਏ, ਪੰਜ ਕੁ ਮਿੰਟ ਬਾਅਦ ਫੇਰ ਆ ਜਾਂਦਾ ਏ, ਫੇਰ ਸ਼ੁਰੂ ਹੋ ਜਾਂਦਾ ਏ। ਕੱਲ੍ਹ ਤਾਂ ਧੁੱਪ ਲੱਗ ਗਈ ਸੀਗੀ ਇਹ ਘੰਟਾ ਖੰਡ ਇੱਕ, ਅਤੇ ਅੱਜ ਸਾਹ ਨਹੀਂ ਲਿੱਤਾ ਹੈਗਾ ਬਿਲਕੁਲ ਵੀ ਰੱਬ ਨੇ, ਸਵੇਰ ਦਾ ਹੀ ਲੱਗਿਆ ਹੋਇਆ। ਚਲੋ ਕੋਈ ਗੱਲ ਨਹੀਂ, ਬਾਕੀ ਦੇਖਦੇ ਆ।
ਤੇ ਮੀਂਹ ਨਹੀਂ ਹਟ ਰਿਹਾ, ਮੀਂਹ ਪੈ ਰਿਹਾ ਪੂਰਾ। ਤੇ ਅੱਜ ਮੇਲਾ ਲੱਗਣਾ ਇੱਥੇ ਗੁੱਗਾ ਮਾੜੀ ਤੇ। ਜੈ ਗੁੱਗਾ ਜਾਹਰ ਪੀਰ ਜੀ, ਕਰ ਦਿਓ ਕਿਰਪਾ, ਹਟਾ ਦਿਓ ਮੀਂਹ। ਤੇ ਲੋਕ ਮੱਥਾ ਟੇਕਣ ਆ ਰਹੇ ਅੱਜ। ਇਧਰ ਛੜੀਆਂ ਲਾਤੀਆਂ, ਪਾਣੀ ਚਾਰੇ ਪਾਸੇ।